ਜਿੱਥੇ ਪਿਆਰ ਹੋਵੇ, ਉੱਥੇ ਸੌਦੇਬਾਜ਼ੀ ਨਹੀਂ ਹੁੰਦੀ, ਉੱਥੇ ਨਫਾ ਨੁਕਸਾਨ ਨਹੀਂ ਸੋਚਿਆ ਜਾਂਦਾ। ਜਿਹਦੇ ਨਾਲ ਪਿਆਰ ਹੋਵੇ, ਉਹਦੇ ਵਿੱਚ ਲੀਨ ਹੋ ਜਾਈਦਾ ਹੈ। ਭਾਈ ਲਹਿਣਾ ਜੀ ਨੂੰ ਵਰ੍ਹਦੇ ਮੀਂਹ ਦੌਰਾਨ ਜਦੋਂ ਕਰਤਾਰਪੁਰ ਦੇ ਵਿੱਚ ਕੰਧ ਡਿੱਗ ਪਈ ਸੀ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀਗਾ, ਲਹਿਣਿਆ, ਕੰਧ ਡਿੱਗ ਪਈ ਆ ਤੇ ਕੰਧ ਬਣਾਉਣੀ ਆ। ਇਹ ਤਾਂ ਬੋਲ ਗੁਰੂ ਨਾਨਕ ਪਾਤਸ਼ਾਹ ਦੇ ਸਨ। ਤੇ ਭਾਈ ਲਹਿਣਾ ਜੀ ਕਹਿਣ ਲੱਗੇ, ਜ਼ਰੂਰ ਮਹਾਰਾਜ। ਹੁਕਮ ਸੁਣਿਆ, ਮੰਨਣ ਲਈ ਤੁਰ ਪਏ। ਕੋਈ ਬਹਾਨੇਬਾਜ਼ੀ ਨਹੀਂ, ਕੋਈ ਰੁਕਾਵਟ ਨਹੀਂ ਕਿ ਸਤਿਗੁਰੂ ਮੀਂਹ ਪੈ ਰਿਹਾ ਹੈ, ਮਿੱਟੀ ਕਿਵੇਂ ਘੋਲਾਂਗਾ, ਕੰਧ ਕਿਵੇਂ ਬਣਾਵਾਂਗਾ। ਕੰਧ ਬਣਾਉਣੀ ਆ, ਭਾਵੇਂ 100 ਵਾਰੀ ਡਿੱਗੇ, ਉਹਨੂੰ ਬਣਾਉਂਦੇ ਰਹਿਣਾ ਹੈ। ਤਾਂ ਬਣਾਉਣ ਦੇ ਵਿੱਚ ਆਪ ਜੀ ਨੇ ਮਗਨ ਹੋ ਕੇ ਰਾਤ ਟਾਈਮ ਪਾਸ ਕਰ ਦਿੱਤਾ ਕੰਧ ਬਣਾਉਂਦਿਆਂ ਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖੋ ਇੱਕ ਸਾਲ ਪਹਿਲਾਂ ਸੁਨੇਹਾ ਭੇਜਿਆ ਕਿ ਸਾਡੇ ਕੋਲ ਅਨੰਦਪੁਰ ਸਾਹਿਬ ਪਹੁੰਚੋ। ਸੰਗਤਾਂ ਅਨੰਦਪੁਰ ਸਾਹਿਬ ਆ ਗਈਆਂ। ਜੋ ਆ ਗਈਆਂ, ਉਹਨਾਂ ਦੇ ਨਾਲ ਰਲ ਮਿਲ ਕੇ ਕੀਰਤਨ ਵੀ ਕੀਤਾ। ਪਰ ਕੀਰਤਨ ਤੋਂ ਬਾਅਦ ਸਤਿਗੁਰੂ ਕਹਿੰਦੇ ਕਿ ਹੁਣ ਸਾਨੂੰ ਇੱਕ ਸਿਰ ਦੀ ਲੋੜ ਆ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਉਸ ਵਕਤ ਦੇ ਦਰਮਿਆਨ ਸਿਰ ਭੇਟ ਕਰਨ ਵਾਲਿਆਂ ਨੇ ਕਿਹਾ, ਬਾਣੀ ਤਾਂ ਪੜ੍ਹਦੇ ਆ ਰਹੇ ਸਨ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ। ਸਾਡੇ ਸਰੀਰ ਦੇ ਉੱਪਰ ਸਾਡਾ ਸਿਰ ਤਾਂ ਮੌਜੂਦ ਆ ਸਤਿਗੁਰੂ, ਜੇ ਤੂੰ ਮੰਗਿਆ ਇਹ ਤਾਂ ਤੇਰਾ ਹੀ ਪਹਿਲਾਂ ਸੀ। ਤਾਂ ਉਹਨਾਂ ਨੇ ਦੇਣ ਲੱਗਿਆਂ ਹਿਚਕਚਾਹਟ ਨਹੀਂ ਕੀਤੀ। ਭਾਵ ਜਿੱਥੇ ਪ੍ਰੇਮ ਆ, ਉੱਥੇ ਸਭ ਕੁਝ ਕੁਰਬਾਨ ਕਰ ਦੇਣਾ ਹੈ। ਤੇ ਕੁਰਬਾਨ ਆਪਣੇ ਆਪ ਕਰ ਦਿੰਦਾ ਹੈ ਜਿਹਦੇ ਅੰਦਰ ਪ੍ਰੇਮ ਹੋਵੇ, ਉਹ ਨਫਾ ਨੁਕਸਾਨ ਨਹੀਂ ਦੇਖਦਾ। ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੇ ਇੰਨੇ ਮੈਂਬਰ ਸ਼ਹੀਦ ਹੋ ਗਏ, ਆਪ ਵੀ ਸ਼ਹਾਦਤਾਂ ਪ੍ਰਾਪਤ ਕੀਤੀਆਂ, ਕਦੇ ਕੋਈ ਅਫਸੋਸਜਨਕ ਸ਼ਬਦ ਮੂੰਹ ਦੇ ਵਿੱਚੋਂ ਨਹੀਂ ਨਿਕਲਿਆ, ਕਦੇ ਉਹਨਾਂ ਨੇ ਮਾਤਮ ਨਹੀਂ ਮਨਾਇਆ। ਸ਼ਹੀਦਾਂ ਦੇ ਉੱਪਰ ਤਾਂ ਮਾਣ ਕੀਤਾ ਜਾਂਦਾ ਹੈ। ਗੁਰੂ ਦੇ ਹੁਕਮਾਂ ਦੇ ਉੱਪਰ ਚੱਲਦਿਆਂ ਭਾਈ ਲੱਖੀ ਸ਼ਾਹ ਵਣਜਾਰੇ ਦਾ ਪੁੱਤਰ ਭਾਈ ਹੁਸ਼ਿਆਰ ਸਿੰਘ ਲੋਹਗੜ੍ਹ ਦੀ ਲੜਾਈ ਦੇ ਵਿੱਚ ਉਹ ਵੀ ਸ਼ਹੀਦ ਹੋ ਗਿਆ ਸੀਗਾ। ਦੁਨੀਆ ਦਾ ਉਸ ਵਕਤ ਦਾ ਬਹੁਤ ਅਮੀਰ ਵਿਅਕਤੀ ਸੀਗਾ ਭਾਈ ਲੱਖੀ ਸ਼ਾਹ ਵਣਜਾਰਾ, ਪਰ ਇਸ ਸ਼ਹਾਦਤ ਹੋਣ ਦੇ ਨਾਲ ਪੁੱਤਰ ਦੀ ਤਾਂ ਵੀ ਗੁਰੂ ਦੇ ਨਾਲ ਕਿਤੇ ਪਿਆਰ ਵਿੱਚ ਕਮੀ ਥੋੜ੍ਹਾ ਆਈ। ਜਿੱਥੇ ਪਿਆਰ ਆ, ਉੱਥੇ ਸਭ ਕੁਝ ਬੰਦਾ ਕੁਰਬਾਨ ਕਰਨ ਲਈ ਤਿਆਰ ਹੋ ਜਾਂਦਾ ਹੈ, ਗੁਰੂ ਤੋਂ ਸਮਰਪਿਤ ਹੋਣ ਲਈ ਤਿਆਰ ਹੋ ਜਾਂਦਾ ਹੈ।